ਚੋਣ ਪ੍ਰਚਾਰ ਨੂੰ ਲੈ ਕੇ ਅੱਜ ਆਖਰੀ ਦਿਨ ਹੈ ਤੇ 1 ਜੂਨ ਨੂੰ ਵੋਟਾਂ ਪੈਣਗੀਆਂ ਤੇ ਉੱਥੇ ਹੀ ਬਠਿੰਡੇ ਦੀ ਸੀਟ ਦੇ ਉੱਤੇ ਗਰਾਰੀ ਫਾਸੀ ਹੋਈ ਨਜ਼ਰ ਆ ਰਹੀ ਹੈ ਦੱਸਿਆ ਕਿ ਲੱਖਾ ਸਿਧਾਣਾ ਲਗਾਤਾਰ ਅਕਾਲੀ ਦਲ ਨੂੰ ਲੈ ਕੇ ਪਲਟਵਾਰ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਉੱਥੇ ਹੀ ਉਹਨਾਂ ਨੇ ਵੋਟਰਾਂ ਨੂੰ ਕੁਝ ਖਾਸ ਅਪੀਲ ਕੀਤੀ ਹੈ ਤੇ ਜਿਸ ਦੇ ਦੌਰਾਨ ਲੱਖਾ ਸਿਧਾਣਾ ਦਾ ਕਹਿਣਾ ਹੈ ਕਿ 1 ਜੂਨ ਨੂੰ ਵੋਟਾਂ ਨੇ ਤੇ ਮੈਨੂੰ ਵੱਧ ਤੋਂ ਵੱਧ ਵੋਟ ਪਾਈ ਜਾਵੇ ਤੇ ਇਸ ਵਾਰ ਜਿਹੜਾ ਕਿ ਬਠਿੰਡਾ ਦੇ ਵਿੱਚ ਐਮਪੀ ਲਿਆਇਆ ਜਾਵੇ ਹੋਰ ਕੀ ਕਹਿਣਾ ਲੱਖਾਂ ਸਿਧਾਨਾ ਦਾ ਸੁਣਦੇ ਆ ਆਪਣੀਆਂ ਜਿੰਨੀਆਂ ਵੀ ਬੂਟਰ ਸੂਚੀਆਂ ਨੇ ਜਾਂ ਆਪਣੇ ਬੈਨਰ ਨੇ ਲਫਾਫਾ ਬਣ ਗਿਆ ਝੋਲਾ ਬਣ ਗਿਆ 1800 ਬੂਥ ਹੈ 1800 ਬੂਥਾਂ ਦੇ ਉੱਤੇ ਆਪਣਾ ਸਾਰਾ ਸਮਾਨ ਜਿਹੜਾ ਉਹ ਅੱਜ ਤੇ ਕੱਲ ਦੁਪਹਿਰ ਤੱਕ ਪਹੁੰਚ ਜਾਣਾ ਜੇ ਫਿਰ ਵੀ ਕੋਈ ਰਹਿ ਗਿਆ ਤਾਂ ਫਿਰ ਵੀ ਤੁਸੀਂ ਆਪਣਾ ਦਫ਼ਤਰ ਜਿਹੜਾ ਬਹਿੰਡੇ ਆ ਬੀਬੀ ਵਾਲੇ ਚੌਂਕ 'ਚ ਉੱਥੋਂ ਜਾ ਕੇ ਤੁਸੀਂ ਆਪਣਾ ਸਮਾਨ ਲੈ ਸਕਦੇ ਇਹ ਧਿਆਨ ਦੇ ਨਾਲ ਗੱਲ ਸੁਣ ਲੈਣਾ ਪੋਲਿੰਗ ਜੈਂਟ ਜਿਹੜੇ ਬਣਾਉਣੇ ਆ ਅੰਦਰ ਪੋਲਿੰਗ ਜੈਂਟ ਦੋ ਬਣਾਉਣੇ ਆ ਇੱਕ ਪੋਲਿੰਗ ਜੈਂਟ ਵਾਰੀ ਨਾਲ ਕਈ ਵਾਰੀ ਕੋਈ ਚਾਹ ਪਾਣੀ ਪੀਣਾ ਬੰਦਾ ਬਾਹਰ ਆ ਜਾਂਦਾ ਦੂਜਾ ਬਹਿ ਜਾਂਦਾ ਕੋਲੋਂ ਕੋਲਿੰਗ ਜੈਂਟ ਦੋ ਬਣਾ ਲੈਣੇ ਆ ਉਸੇ ਪੋਲਿੰਗ ਜੈਂਟ ਦੇ ਉੱਤੇ ਉਸੇ ਫਾਰਮ ਦੇ ਉੱਤੇ ਦੋ ਪੋਲਿੰਗ ਜੈਂਟ ਜਿਹੜੇ ਉਹ ਵਾਰੀ ਵਾਰੀ ਨਾਲ ਬੈਠਸ ਤੀਜੀ ਗੱਲ ਹਰ ਪਿੰਡ ਦੇ ਵਿੱਚ ਆਪਣਾ ਬੂਥ ਦੇ ਉੱਤੇ ਬੰਦੇ ਬੈਠਣੇ ਚਾਹੀਦੇ ਆ 2 ਬੈਠੋ 4 ਬੈਠੋ 50 ਬੈਠੋ ਜਾਂ 100 ਹਰ ਬੂਦ ਦੇ ਉੱਤੇ ਆਪਣੇ ਸਵੀਰ ਜਿਹੜੀ ਉਹ ਪਾਣੀ ਦੀ ਠੰਡੇ ਦੀ ਲਾ ਕੇ ਰੱਖਿਓ ਗਰਮੀ ਆ ਸਾਰਿਆਂ ਨੂੰ ਵਿੱਚ ਬਾਦਲ ਵਾਲਿਆਂ ਨੂੰ ਵਿੱਚ ਕਾਂਗਰਸ ਨੂੰ ਦੂਜਿਆਂ ਤੀਜਿਆਂ ਨੂੰ ਸਭ ਨੂੰ ਵੀ ਪਾਣੀ ਉੱਤੇ ਪਿਆਉਣ ਦੀ ਕੋਸ਼ਿਸ਼ ਕਰਦੇ। ਪੀਜੀਗਾਂ ਜਿਹੜੀ ਅੰਦਰ ਪਰਚੀ ਲੈਣੀ ਆ ਆਪਾਂ ਪਰਚੀ ਲੈਣੇ ਆ ਦਸਤਖਤ ਕਰਦੇ ਆ ਵੋਟ ਪਾਉਣ ਵੇਲੇ ਉਹ ਪਰਚੀ ਦੇ ਉੱਤੇ ਆਪਣੇ ਦਸਤਖਤ ਆਪਣੀ ਮਾਂ ਬੋਲੀ ਪੰਜਾਬੀ ਚ ਕਰਨੇ ਆ ਇਹ ਸਾਰੇ ਬੰਦੇ ਮੇਰੀ ਗੱਲ ਨੂੰ ਧਿਆਨ ਦੇ ਨਾਲ ਸੁਣੋ। ਅਗਲੀ ਗੱਲ ਪਿੰਡ-ਪਿੰਡ ਜਾ ਕੇ ਤਾਂ ਰੋਕੀ ਜਾ ਕੇ ਹੁਣ ਆਪਣੇ ਕੋਲ ਅੱਜ ਦਾ ਦਿਨ ਤੇ ਕੱਲ ਦਾ ਦੋ ਦਿਨ ਬਚੇ ਆ ਕੱਲਾ ਕੱਲਾ ਫਿਰ ਜੋ ਕੱਲੇ ਕੱਲੇ ਹੁਣ ਜਿਹੜੇ ਆਪਣੇ ਨਿਸ਼ਾਨ ਆ 10 ਨੰਬਰ ਤੇ ਆਪਣਾ ਜੋ ਨਿਸ਼ਾਨਾ ਬਾਲਟੀ ਉਹ ਨਿਸ਼ਾਨ ਦਿਖਾ ਕੇ ਆਉਣਾ ਸੋਡੀ ਜ਼ਿੰਮੇਵਾਰੀ ਉਹ ਤੁਸੀਂ ਜਾ ਕੇ ਦੱਸਣਾ ਇਹ ਨਾ ਹੋਵੇ ਵੀ ਕਈ ਥਾਈਆਂ ਆਪਣਾ ਜਿਹੜੇ ਕੋਈ ਬਜ਼ੁਰਗ ਨੇ ਮਾਵਾ ਨੇ ਕੋਈ ਜਿਹਨ ਪਤਾ ਨਹੀਂ ਲੱਗੀ ਵੀ ਨਿਸ਼ਾਨ ਕਿੱਥੇ ਆ ਕਿਹੜਾ ਨਿਸ਼ਾਨ ਉਹ ਵੋਟ ਪਾਉਣਾ ਵੀ ਚਾਹੁੰਦੇ ਹੁਣ ਪਰ ਆਪਣੇ ਨਿਸ਼ਾਨ ਕਰਕੇ ਵੋਟ ਰਹਿ ਜੇ ਸ ਇਹ ਗੱਲਾਂ 4-5 ਨੇ ਇਹਨਾਂ ਨੂੰ ਧਿਆਨ ਦੇ ਨਾਲ ਸੁਣ ਲੈਣਾ ਇਹਨੂੰ ਸਾਰੇ ਨੂੰ ਅੱਗੇ ਸਾਂਝਾ ਕਰ ਦਿਓ ਤਾਂ ਕਿ ਜਿਹੜੀ ਸਾਰੀ ਗੱਲ ਆਪਣੇ ਉਹ ਹਲਕੇ 'ਚ ਪੂਰੇ 'ਚ ਲੋਕ ਸਭਾ ਹੰਡੇ 'ਚ ਪਹੁੰਚ ਜੇ ਸਾਰੇ ਇੱਕ ਦੂਜੇ ਨਾਲ ਗਾਂ ਗਰੁੱਪਾਂ ਕਰਾ ਪੰਜ ਬਾਦ ਇਹਨੂੰ ਸਾਂਝਾ ਕਰ ਦਿਓ ਇਹ ਗੱਲਾਂ ਬਾਤਾਂ ਐਂ ਜ਼ਰੂਰੀ ਨੇ ਇੱਕ ਆਪਣੀ ਜਿਹੜੀ ਥੋਡੇ ਕੋਲੇ ਉਹ ਆਪਣਾ ਨਿਸ਼ਾਨ ਬੋਲ ਦਾ ਗੀਤ ਚੱਲਦਾ ਨਿਸ਼ਾਨ ਬੋਲਿਆ ਜਾਂਦਾ ਉਹ ਜਿਹੜੀ ਚਿਪ ਜੀ ਹੈ ਉਹ ਬਲੂ ਢੁੱਤਨਾ ਜੋੜ ਕੇ ਟਰੈਕਟਰਾਂ ਦੇ ਨਾਲ ਤੁਸੀਂ ਅੱਜ 5 ਵਜੇ ਤੱਕ ਆਪਣਾ ਉਹ ਵੀ ਪਿੰਡੋਂ ਪਿੰਡੀ ਪ੍ਰਚਾਰ ਆ ਜਿਹੜਾ ਉਹ ਕਰਦੇ ਸੁਚੜਦੀ ਕਲਾ ਚ ਰਹੋ ਡਟ ਕੇ ਰਹਿਣਾ ਮਾਹੌਲ ਪੂਰਾ ਐਨਸੇ ਕਰਦੇ ਆ ਕੱਲ ਆਪਾਂ ਲੰਬੀ ਹਲਕੇ ਚ ਗਏ ਆ ਲੰਬੀ ਹਲਕੇ ਦੇ ਵਿੱਚ ਜਿੱਥੇ ਆਪਾਂ ਉਹਨਾਂ ਦੇ ਬਾਲਾਂ ਦਾ ਡਾੜਾ ਉੱਥੋਂ ਵੀ ਆਪਾਂ ਨੂੰ ਉਹ ਲੋਕ ਕਹਿੰਦੇ ਬਈ ਲੀਡ ਕਰਕੇ ਤੋਰਾਂਗੇ ਰਾਤ ਆਪਾਂ 12 ਵਜੇ ਖੜੇ ਆ 12:30 1:00 1:30 ਵਜੇ ਮੈਂ ਅਖੀਰਲੇ ਪਿੰਡ ਜਾ ਕੇ ਕਿਵੇਂ ਆ ਰਹੇ ਗਿਆ ਵਿਚਾਰੇ ਤਿੰਨ ਪਏ ਦੇ ਲੋਕ ਇੱਕ ਵੈਤ ਕੜੀਕੀ ਗਏ ਤਾਂ ਆਪਾਂ ਜਿਸ ਤਰੀਕੇ ਦੇ ਨਾਲ ਸੜਕਾਂ ਦੇ ਖੜਕੇ ਲੋਕਾਂ ਨੇ ਆਪਣਾ ਸਵਾਲਤ ਕੀਤਾ ਆਪਣੇ ਅੱਗੇ ਆਏ ਆ ਜਾਂ ਨਾਲ ਚੱਲ ਕੇ ਜਿੰਨੇ ਭਰਾ ਇੱਥੋਂ ਗਏ ਆ ਮੋਟਰਸਾਈਕਲਾਂ ਦੇ ਉੱਤੇ ਆਪਾਂ ਪੁੱਛੋ ਤਾਂ ਚੱਲੇ ਆ ਘੱਟੋ ਘੱਟ 300 ਸਵਾ 300 ਕਿਲੋਮੀਟਰ ਦਾ ਕੱਲ ਆਪਣਾ ਰੋਡ ਮਾਰਥ ਸੀਗਾ ਸਾਰੇ ਆਪਾਂ ਉਥੋਂ ਦੀ ਪਹੁੰਚੇ ਆ ਉਹਨਾਂ ਦਾ ਬਹੁਤ ਧੰਨਵਾਦ ਜਿਹੜੇ ਵਿਚਾਰੇ ਇੱਥੋਂ ਇੰਨੀ ਲੋ ਦੇ ਵਿੱਚ ਗਿੱਟੇ ਫੂਕ ਤੇ ਮੂੰਹ ਫੂਕ ਤੇ ਲੋ ਨੇ ਪਰ ਫਿਰ ਵੀ ਜੋਧੋ ਤੁਹਾਡੇ ਸਿਰ ਨੂੰ ਸਲਾਮ ਹੈ ਤੁਹਾਡੇ ਸਿਰ ਨੂੰ ਸਲਾਮ ਹੈ ਕਿ ਤੁਸੀਂ ਅਖੀਰ ਤੱਕ ਕਾਇਮ ਸੋ ਇਹ ਹੌਸਲਾ ਬਰਕਰਾਰ ਰੱਖਣਾ ਬਣਾਈ ਰੱਖਣਾ ਕੋਈ ਗੱਲਬਾਤ ਹੁੰਦੀ ਹੈ ਕੋਈ ਤੰਗ ਪਰੇਸ਼ਾਨੀ ਹੁੰਦੀ ਹੈ ਕੋਈ ਕਈ ਵਾਰੀ ਕੋਈ ਪਰੇਸ਼ਾਨ ਕਰਦਾ ਬੰਦਾ ਕਿਸੇ ਤਰ੍ਹਾਂ ਦਾ ਪਾਰਟੀ ਦਾ ਤਾਂ ਮੇਰੇ ਨਾਂ ਮੇਰਾ ਨੰਬਰ ਤੁਹਾਡੇ ਕੋਲ ਹੈਗੇ ਮੇਰੇ ਧਿਆਨ ਚ ਲਿਆ ਦਿਓ ਨਾਲ ਦੀ ਨਾਲ ਮੈਂ ਤੁਹਾਡੇ ਕੋਲ ਉੱਥੇ ਪਹੁੰਚੂ ਹੌਸਲਾ ਨਹੀਂ ਆਉਣਾ ਕੋਈ ਤੁਹਾਨੂੰ ਆ ਕੇ ਐਵੇਂ ਜਦਬਕਿ ਛੁੱਕੇ ਜਿਹੀ ਮਾਰ ਦੇ ਦਰਦੇ ਆ ਉਹ ਕਰਾ ਦੇਾਂਗੇ ਆ ਕਰਾ ਲਾਂਗੇ ਟੱਕਾ ਨਹੀਂ ਕਰ ਸਕਦੇ ਆਪਣਾ ਮੈਨੂੰ ਫੋਨ ਮਾਰ ਦਿਓ ਮੈਂ ਤੁਹਾਡੇ ਕੋਲੇ ਮੈਂ ਨਾ ਪਹੁੰਚਾਂ ਮੇਰੇ ਨਾਲ ਦੇ ਸਾਥੀ ਪਹੁੰਚਣਗੇ ਜੇ ਮੈਂ ਕਿਤੇ ਦੂਰ ਹੋਊਂਗਾ ਪਰ ਮੈਂ ਪਹੁੰਚੂੰਗਾ ਕਿਸੇ ਕੋਲੋਂ ਦਬਣ ਦੀ ਚੇਪਣ ਦੀ ਲੋੜ ਨਹੀਂ ਜੇ ਸਰਕਾਰ ਦਾ ਬੰਦਾ ਚਾਹੇ ਕੋਈ ਬਾਦਲਾਂ ਦਾ ਬੰਦਾ ਚਾਹੇ ਕੋਈ ਹੋਰ ਹੋਵੇ ਇਸ ਕਰਕੇ ਬਿਲਕੁਲ ਜਿੱਤ ਯਕੀਨੀਆਂ ਹੁਣ ਇਹ ਜਿੱਤ ਤੁਹਾਡੇ ਇਹਨਾਂ 2 ਦਿਨਾਂ ਨੇ ਤੇ ਨਿਰਭਰ ਕਰਦੀ ਜਿਹੜਾ ਅੱਜ ਦਾ ਅੱਧਾ ਦਿਨ ਤੇ ਕੱਲ ਦਾ ਪੂਰਾ ਤੇ ਰਾਤ ਨੂੰ ਵੀ ਲੱਗਦਾ ਇਸ ਛੋਡੇ ਤੇ ਗਲਤ ਗੱਲ ਖੜੀ ਐ ਮਾੜੀ-ਮੁੱਟੀ ਆਪਾਂ ਜੇ ਢਿੱਲ ਵਰਤਦੇ ਉਹ ਢਿੱਲ ਵਰਤਨ ਦੇ ਨਾਲ ਆਪਣਾ ਕੋਈ ਨੁਕਸਾਨ ਹੋ ਗਿਆ ਫਿਰ ਆਪਾਂ ਬਸਤਾਬੂ ਵੀਰ ਜੇ ਜੋਰ ਲਾ ਲੰਦੇ ਉਦੋਂ ਆਪਣੇ ਕੋਲ ਦਨ ਸੀਗੇ ਸੋ ਖਿੱਚੀ ਤੇ ਮੇਰਾ ਵੀਰ ਸਮੱਗਰੀ ਸਾਰੀ ਤੁਹਾਡੇ ਕੋਲ ਲਫਾ ਪੈਨਚ ਹੋਣਾਂ ਚ ਪੈਕ ਹੋ ਕੇ ਪਿੰਡੋ ਕੋਲ 18 ਸਬੂਤ ਤੇ ਪਹੁੰਚ ਜੂਗੀ ਟੀਮ ਆਪਣੀਆਂ ਛੜੀਆਂ ਹੋਈਆਂ ਨੇ ਚਿਪ ਪਾ ਕੇ ਟਰੈਕਟਰ ਦੇ ਵਿੱਚ ਜਰੂਰ ਬਲੂਟੂਥ ਨਾਲ ਜੋੜ ਕੇ ਉੱਪਰ ਚਾਰ ਆਪਣਾ ਨਿਸ਼ਾਨ ਵਾਲਾ ਕਰ ਦੋ ਘਰ-ਘਰ ਜਾ ਕੇ ਨਿਸ਼ਾਨ ਪੁਚਾ ਦੇਵੀਂ ਤੁਹਾਡੀ ਜ਼ਿੰਮੇਵਾਰੀ ਇਹ ਗੱਲਾਂ ਸਾਰੀਆਂ ਧਿਆਨ ਦੇ ਨਾਲ ਮੇਰਾ ਵੀ ਤੁਸੀਂ ਅੱਗੇ ਸਾਂਝਾ ਵੀ ਕਰਦੇ ਉਹਨੂੰ ਤਾਂ ਕਿ ਆਪਣੀ ਸਾਰੀ ਗੱਲਬਾਤ ਆ ਜਿਹੜੀ ਉਹ ਸਾਰੇ ਪਿੰਡਾਂ ਦੇ ਵਿੱਚ ਪਹੁੰਚ ਜਾਏ। ਸੋ ਧੰਨਵਾਦ ਸਾਰਿਆਂ ਦਾ। ਡਟ ਕੇ ਰਹੋ ਜਿਹੜੀ ਵੀ ਗੱਲਬਾਤ ਹੈ ਉਹ ਮੈਂ ਤੁਹਾਡੇ ਨਾਲ ਸਮੇਂ-ਸਮੇਂ ਤੇ ਸਾਂਝੀ ਕਰਦਾ ਰਹੂੰਗਾ। ਵੱਡੀ ਗੱਲ ਮੈਂ ਤੁਹਾਨੂੰ ਇੱਕੋ ਹੀ ਖੁਸ਼ਖਬਰੀ ਦੇ ਦਿੰਦਾ ਵੀ ਜਿੱਥੇ ਇਹ ਜਮਾ ਗੜ ਦੇ ਵਿੱਚੋਂ ਵੀ ਗਹਾਂ ਵਾਲਾ ਗੜਾ ਇਹਨਾਂ ਦਾ ਇੱਕਲੇ ਲੰਬੀ ਸਾਡਾ ਜਮੇਂ ਗੜ ਅਸੀਂ ਆਹ ਕੀਤਾ ਸੀ ਉਹ ਕਿੱਥੇ ਛੰਡੇ ਇਹਨਾਂ ਦੇ ਨੇ। ਇਹ ਇਹ ਬਹੁਤ ਤਰ੍ਹਾਂ ਦਾ ਇਹਨਾਂ ਨੇ ਕੰਮ ਸ਼ੁਰੂ ਕਰਤਾ ਪੈਸੇ ਵੰਡਣ ਲੱਗੇ ਹੋਏ ਨੇ ਕਲ ਦੇ ਬਾਦਲ ਤੇ ਜੀਤਮਿੰਦਰ ਵੀ ਬاہر ਸਿਮਰ ਤੇ ਜੀਤਮਿੰਦਰ ਸਿੱਧੂ ਇਹ ਦੋ ਬੰਦੇ ਪੂਰੇ ਮੋٹے ਪਾਣੀ ਆਉਂ ਆ ਪੈਸਾ ਵਹਾਰੇ ਸ਼ਰਾਬਾਂ ਵੰਡ ਰਹੇ ਨੇ ਕੱਲ ਸ਼ਰਾਬ ਵੰਡੀ ਆ ਰਾਮਨਗਰ ਪਿੰਡ ਦੇ ਵਿੱਚ ਮੁੰਡੇ ਦੀ ਮੌਤ ਵੀ ਹੋਈ ਓਕੇ ਥੀਮ ਸ਼ਰਾਬ ਗੋਲੀਆਂ ਜੋ ਵੀ ਨਸ਼ਾ ਹੈ ਪੂਰਾ ਪੈਸਾ ਜੋ ਵੀ ਹੈਗਾ ਇਹ ਸਾਰੇ ਹੱਤਕੰਡੇ ਪੂਰਾ ਜੋਰ ਢਿਲਦਾ ਲਾ ਰਹੇ ਨੇ ਕਿਉਂਕਿ ਪੈਸਾ ਬਹੁਤ ਇਹਨਾਂ ਕੋਲ ਬਾਧੂ ਪੈਸਾ ਬਾਈ ਕੋਈ ਗੱਲ ਨਹੀਂ ਕਈ ਵਾਰੀ ਬੰਦੇ ਦੀ ਮਜੂਰੀ ਹੁੰਦੀ ਹੈ ਝੰਡੇ ਲਾਉਣੇ ਇਹਨਾਂ ਦੇ ਪੋਸਟਰ ਲਾਉਣੇ ਕਈ ਵਾਰੀ ਨਹੀਂ ਗੱਲ ਬਾਤ ਸੁਣਨੀ ਇਹਨਾਂ ਕੋਲ ਜਾ ਕੇ ਪੈਗ ਲਾਉਣਾ ਇਹਨਾਂ ਕੋਲੇ ਪੈਸਾ ਟਕਾ ਕੋਈ ਪਰ ਕੋਈ ਗੱਲ ਨਹੀਂ ਤੁਸੀਂ ਫਿਰਦੇ ਜਿੱਥੇ ਮਰਜ਼ੀ ਰਹੋ ਲੈ ਇਹਨਾਂ ਜੋ ਮਰਜ਼ੀ ਲਿਓ ਪਰ ਨਸ਼ਾ ਨਾ ਲਿਓ ਦੂਜੀ ਗੱਲ ਮੈਂ ਕੀ ਕਹਿਣਾ ਚਾਹੁੰਦਾ ਸਮਝ ਗਏ ਹੋਵੋਗੇ ਨਸ਼ਾ ਨਾਲ ਉਹ ਮੜਾ ਪੀਣਾ ਮੀਣਾ ਚਾਹੀਦਾ ਪਰ ਮੁਫਤ ਦਾ ਨਸ਼ਾ ਪੀ ਕੇ ਵੀ ਆਪਾਂ ਕਿੰਨੇ ਦਿਨ ਕੱਢ ਲਾਂਗੇ ਨਾਲੇ ਆਪਣੀ ਸਿਹਤ ਤੇ ਆਪਣੀ ਜ਼ਿੰਦਗੀ ਨੂੰ ਤੁਸੀਂ ਬਰਬਾਦ ਕਰਦੇ ਹੋ ਉਹ ਮਰੇ ਇਹ ਮੁੰਡਾ ਆਰਾਮਨਗਰ ਉਹ ਪਤਾ ਨਹੀਂ 2 ਨੰਬਰ ਦੀ ਦਾਰੂ ਖੋੜਾ ਖੋੜਾ ਕਿੱਥੋਂ ਚੱਕ ਕੇ ਲਿਆਇਆ ਇਹ ਕਿਹੜੀ ਸਟੇਟ ਕਿਹੜੇ ਸੂਬੇ ਚੋਂ ਜਾਂ ਪਤਾ ਨਹੀਂ ਕਿੱਥੋਂ ਬਣਾ ਕੇ ਕਿਹੜੀ ਫੈਕਟਰੀ ਦੇ ਵਿੱਚੋਂ 2 ਨੰਬਰ ਦੀ ਸ਼ਰਾਬ ਸਾਨੂੰ ਵੰਡੀ ਜਾਂਦੇ ਆ ਤੇ ਉਹਦੇ ਨਾਲ ਹੀ ਉਹ ਮੌਤ ਹੋਈ ਆ ਰਾਮਨ ਇਸ ਕਰਕੇ ਇਹ ਇਹ ਕੰਮ ਮੇਰਾ ਬਿਲਕੁਲ ਨਾ ਕਰਿਓ ਕਿ ਆਪਾਂ ਨੂੰ ਗੱਲ ਨੂੰ ਕੋਈ ਨੁਕਸਾਨ ਆਪਣਾ ਹੋਵੇ ਆਪਾਂ ਬਲੀ ਜਿੰਦਗੀ ਤੋਂ ਹੱਥੋਂ ਬੈਠ ਗਏ ਕੋਈ ਮੁਫਤ ਨੀਆਂ ਨਸ਼ੇ ਵਾਲੀਆਂ ਚੀਜ਼ਾਂ ਕੋਈ ਦੂਜਾ ਜਿਹੜਾ ਕੋਈ ਲੈਂਦੇ ਆ ਉਹ ਦਿੰਦੇ ਆ ਤਾਂ ਕੋਈ ਗੱਲ ਨਹੀਂ ਪਰ ਮੈਂ ਤਾਂ ਉਹ ਵੀ ਉਹਦੇ ਵੀ ਖਿਲਾਫ ਹਾਂ ਕਿਉਂਕਿ ਆਪਣੀ ਜ਼ਮੀਰ ਦੀ ਆਪਣੇ ਦਿਲ ਦੀ ਨਾ ਆਪਣੀ ਜ਼ਮੀਰ ਦੀ ਬਾਤ ਸਮਝਿਆ ਵੀ ਇੱਕ ਬੰਦਾ ਸਾਡੀਆਂ ਨਸਲਾਂ ਨੂੰ ਬਚਾਉਣ ਲਈ ਲੜ ਰਿਹਾ ਮਾਵਾ ਬਿਲਕਦੀਆਂ ਨੇ ਕਿਵੇਂ ਚਿੱਟਿਆਂ ਦੇ ਪੁੱਤ ਮਰ ਰਹੇ ਨੇ ਯਾਰ ਪੰਡਾ ਜਾਂਦੇ ਬਿਲਕਦੀਆਂ ਨੇ ਜਿਵੇਂ ਸਾਡੀ ਜਵਾਨੀ ਬਿਲਕ ਰਹੀ ਹੈ ਸੋ ਮੇਰਾ ਵੀਰ ਕੋਈ ਗੱਲ ਨਹੀਂ ਇਹ ਧਿਆਨ ਰੱਖਿਓ ਹਰ ਮਾਂ ਨੂੰ ਜਾ ਕੇ ਕਹਿਣਾ ਕਿ ਬੇਬੇ ਜੇ ਛੱਟਾ ਰੋਕਣਾ ਹੈ ਜੇ ਪੁੱਤ ਬਚਾਉਣੇ ਆ ਤਾਂ ਲੱਖਾਂ ਸੰਸਥਾ ਨਾਲ ਸਾਥ ਦਿਓ ਵਾਦਾ ਕਰਦਾ ਪਿੰਡਾਂ ਚ ਆ ਕੇ ਤੁਸੀਂ ਜਤਾਇਆ ਪਿੰਡਾਂ ਚ ਆ ਕੇ ਡਾਂਗ ਨਾ ਰੁਕੂੰਗਾ ਡਾਂਗ ਨਾਲ ਕੋਈ ਪਿਆਰ ਦੀ ਭਾਸ਼ਾ ਨਹੀਂ ਇਹ ਗੁੰਡਾ ਦਾ ਕਹਿੰਦੇ ਹੀ ਨੇ ਕੋਈ ਗੱਲ ਨਹੀਂ ਗੁੰਡਾ ਕਹਿ ਲੈਂਦੇ ਪਰ ਜੇ ਮੈਂ ਗੁੰਡਾ ਬਣ ਕੇ ਆਪਣੇ ਪੰਜਾਬ ਦਾ ਸੁਧਾਰ ਕਰ ਸਕਦਾ ਆਪਣੀ ਜਵਾਨੀ ਨੂੰ ਬਚਾ ਸਕਦਾ ਪੰਜਾਬ ਦੀ ਨੂੰ ਆਪਣੇ ਪੰਜਾਬ ਲਈ ਕੁਝ ਕਰ ਸਕਦਾ ਤਾਂ ਮੈਂ ਗੁੰਡਾ ਹੀ ਸਹੀ ਹਾਂ ਸਿਸ ਕਰਕੇ ਤਕੜੇ ਹੋ ਜਾ ਮੇਰਾ ਵੀਰ ਡਟੇ ਰਹੋ ਆ ਜਿਹੜੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਇਹ ਵੱਧ ਤੋਂ ਵੱਧ ਸਾਂਝੀਆਂ ਕਰ ਦਿਓ ਕੋਈ ਪਰੇਸ਼ਾਨੀ ਹੁੰਦੀ ਹੈ ਕੋਈ ਦਿੱਕਤ ਆਉਂਦੀ ਹੈ ਮੈਨੂੰ ਅੱਧੀ ਰਾਤ ਨੂੰ ਫੋਨ ਮਾਰੋ ਮੈਂ ਤੁਹਾਡੇ ਕੋਲ ਹਾਜ਼ਰ ਹੋਊਗਾ ਕਿਸੇ ਬੰਦੇ ਕੋਲੋਂ ਕਿਸੇ ਸਰਕਾਰ ਕੋਲੋਂ ਦਬਣ ਦੀ ਲੋੜ ਨਹੀਂ ਝੁਕਣ ਦੀ ਲੋੜ ਨਹੀਂ ਮੈਂ ਤੁਹਾਡੇ ਨਾਲ ਖੜਾ ਜਿਹੜਾ ਕੋਈ ਬਾਹਲਾ ਤੁਹਾਨੂੰ ਲੱਗਦਾ ਬਾਹਲੇ ਦੇ ਕੋਈ ਮੱਖ ਲੜਦੀ ਆ ਉਹ ਲਾ ਕੇ ਫੋਨ ਮੇਰੇ ਨਾਲ ਗਲਤ ਕਰਾਰਿਆ ਕਰੋ ਜੇ ਕੋਈ ਜਿਆਦੇ ਪੈਸੇ ਆਪਾਂ ਇਹਨਾਂ ਆਪਾਂ ਕਹਿੰਦੇ ਆ ਕਿ ਇਹ ਭਾਈਚਾਰਾ ਇਹ ਪਿਆਰ ਮੁਹੱਬਤ ਰਹਿਣਾ ਚਾਹੀਦਾ ਪਿੰਡਾਂ 'ਚ ਇਹ ਨਹੀਂ ਸਾਡਾ ਇਹਨਾਂ ਲੋਕਾਂ ਨੇ ਦੁਸ਼ਮਣੀਆਂ ਪੁਆਤੀਆਂ ਲੋਕਾਂ ਦੀਆਂ ਪਿੰਡਾਂ 'ਚ ਬੋਲ ਕੇ ਗਏ ਵੀ ਨਹੀਂ ਹੋਣਾ ਚਾਹੀਦਾ ਮੈਂ ਤਾਂ ਇਹ ਕਹਿੰਦਾ ਵੀ ਹਰ ਪਿੰਡ ਦੇ ਵਿੱਚ ਬੂਥ ਹੀ ਇਕੱਠਾ ਲਾ ਲਓ ਇੱਕ ਥਾਂ ਹੀ ਬਹਿ ਜਾਓ ਕੋਈ ਗੱਲ ਨਹੀਂ ਵੋਟ ਤਾਂ ਬੰਦੇ ਨੇ ਸੋਚ ਨਾਲ ਪਾਉਣੀ ਹੈ ਆਪਣੀ ਸਮਝ ਨਾਲ ਪਾਉਣੀ ਹੈ ਮੈਂ ਇਸ ਕਰਕੇ ਕਹਿੰਦਾ ਵੀ ਨਏ ਲੜੋ ਪਰ ਜੇ ਕੋਈ ਹੁੰਦੇ ਵੀ ਨੇ ਇਹ ਜਿਹੇ ਜ਼ਿਆਦੇ ਕੰਗਾਂ ਦੇ ਭੂਤ ਦਿਮਾਗ ਨੂੰ ਜੜਿਆ ਹੁੰਦਾ ਫਤੂਰ ਸਰਕਾਰ ਦਾ ਜਾਂ ਕਿਸੇ ਬੰਦਿਆਂ ਦਾ ਉਹਨਾਂ ਨੂੰ ਡਰਨ ਕੋ ਭਰਾਵਾਂ ਦੀ ਗੋੜੀ ਮੈਂ ਤੁਹਾਡੇ ਨਾਲ ਖੜਾ ਹਰ ਪੱਖ ਤੋਂ ਖੜਾ ਸੋ ਡਟ ਕੇ ਜੇ ਉਹਦੇ ਹੁਣ ਤੁਹਾਡੇ ਸਿਰ ਤੇ ਤੁਹਾਡੇ ਪੈਰਾਂ ਚ ਜਿੱਦਾਂ ਤੁਸੀਂ ਜੋਰ ਲਾਣਾ ਆ ਦੋ ਦਿਨ ਢਿਲਣਾ ਛੱਡੋ ਖਿੱਚ ਕੇ ਰੱਖ ਲੋ ਮੇਰੇ ਵੀ ਕੰਮ ਬਾਹਰਲੇ ਭਰਾਵਾਂ ਨੂੰ ਬੇਨਤੀ ਆ ਜਿਹੜੇ ਵੀ ਬਾਹਰ ਬੈਠੇ ਕੋ ਸਜਣ ਬੇਲੀ ਆ ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਨੇ ਕੋਈ ਜਾਣ ਪਛਾਣ ਹੈ ਕੋਈ ਤੁਹਾਡੀ ਕੋ ਪਹੁੰਚ ਹੁੰਦੀ ਹੈ ਬਹਿੰਡਾ ਹੋਵੇ ਖਨੂਰ ਸਾਹਿਬ ਹੋਵੇ ਸੰਗੂਰ ਹੋਵੇ ਪ੍ਰੀਤਕੋਟ ਹੋਵੇ ਉੱਥੇ ਵੀ ਤੁਸੀਂ ਵੱਧ ਤੋਂ ਵੱਧ ਬਾਈ ਆਪਣੇ ਉਹਨਾਂ ਰਿਸ਼ਤੇਦਾਰਾਂ ਨੂੰ ਜਾਣ ਪਛਾਣ ਵਾਲਾ ਜ਼ੋਰ ਦੇ ਕੇ ਕਹੋ ਕਿ ਇਸ ਵਾਰ ਸਾਡੇ ਪੰਜਾਬ ਦੇ ਵਿੱਚੋਂ ਪੰਜਾਬਦਰਦੀ ਪੰਥਕੌਮਦਰਦੀ ਬੰਦੇ ਸਾਡੀ ਗੱਲ ਕਰਨ ਵਾਲੇ ਬੰਦੇ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਜਿਹੜੇ ਬੰਦੇ ਉਹ ਜਾਣੇ ਚਾਹੀਦੇ ਨੇ ਬਾਈ ਧੰਨਵਾਦ ਜੀ